ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਰਚਨਾ ਸ਼ਾਮਲ ਕਰਾਂਗੇ ਇਕਬਾਲ ਸਿੰਘ ਝੇਰਿਆਂਵਾਲੀ ਦੀ। ਸੋ ਇਕਬਾਲ ਸਿੰਘ ਝੇਰਿਆਂਵਾਲੀ ਜੀ ਨੇ ਸਾਨੂੰ ਇੱਕ ਰਚਨਾ ਲਿਖ ਕੇ ਭੇਜੀ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਨੂੰ ਕਦੇ ਵੀ ਕਿਸੇ ਅਹੁਦੇ ਦਾ, ਕਿਸੇ ਪਦਵੀ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸੋ ਇਸ ਰਚਨਾ ਨੂੰ ਪੁਰਾਣੀ ਕਹਾਣੀ ਦੇ ਨਾਲ ਇੱਕ ਜੋੜ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਆਓ ਆਪਾਂ ਦੇਖਦੇ ਹਾਂ ਕਿ ਇਕਬਾਲ ਸਿੰਘ ਝੇਰਿਆਂਵਾਲੀ ਨੇ ਇਸ ਰਚਨਾ ਦੇ ਵਿੱਚ ਕੀ ਲਿਖਿਆ ਹੈ, ਕਿਸ ਤਰ੍ਹਾਂ ਇੱਕ ਰਾਜੇ, ਇੱਕ ਬਜ਼ੁਰਗ ਦੀ ਗੱਲ ਕੀਤੀ ਹੈ, ਇੱਕ ਵਜ਼ੀਰ ਦੀ ਗੱਲ ਕੀਤੀ ਹੈ। ਆਪਾਂ ਸਾਰੇ ਸੁਣਦੇ ਹਾਂ। ਕਹਿੰਦੇ, ਡੁੱਗ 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 ਕਿਸੇ ਨੇ ਹੋਕਾ ਦਿੱਤਾ, ਸੁਣੋ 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 ਰਾਜਾ ਜੀ ਦੀ ਸਵਾਰੀ ਆ ਰਹੀ। ਕਿਤੇ ਵੀ ਜਾ ਕੇ ਲੁਕ ਜੋ, ਮਕਾਨਾਂ ਵਿੱਚ, ਦੁਕਾਨਾਂ ਵਿੱਚ, ਸ਼ਮਸ਼ਾਨਾਂ ਵਿੱਚ ਜਾ ਕੇ ਸਾਰੇ ਛੁਪ ਜਾਓ। ਜੇ ਕੋਈ ਇਹ ਹੁਕਮ ਨਾ ਮੰਨੇ, ਬੈਠ ਕੇ ਅੱਗੇ ਝੁਕ ਜਾਓ। ਸਾਰੇ ਲੁਕ ਗਏ, ਸਾਰੇ ਛੁਪ ਗਏ, ਸ਼ਹਿਰ ਹੋਇਆ ਸੁਨਸਾਨ, ਰਾਜਾ ਜੀ ਦੀ ਸਵਾਰੀ ਆ ਰਹੀ। ਸੋ ਅੱਗੇ ਲਿਖਦੇ ਨੇ, ਕਹਿੰਦੇ ਰਾਹ ਦੇ ਵਿੱਚ ਸੀ ਇੱਕ ਬੇਚਾਰਾ ਬੈਠਾ ਅੰਨਾ ਬਾਬਾ, ਰਾਜੇ ਤੋਂ ਬੇਖਬਰ ਸੀ ਉਹ, ਜਿਹਦੀ ਘਰ ਘਰ ਹੁੰਦੀ ਸ਼ਲਾਘਾ। ਠੰਡ ਦੇ ਨਾਲ ਸੀ ਕੰਬ ਰਿਹਾ ਉਹ, ਬੈਠਾ ਹੱਥ ਲੁਕੋਈ, ਰਾਜਾ ਜੀ ਦੀ ਸਵਾਰੀ ਆ ਰਹੀ, ਉਸ ਤਾਈਂ ਖਬਰ ਨਾ ਕੋਈ। ਕਹਿੰਦੇ ਰਾਜਾ ਜੀ ਦੀ ਸਵਾਰੀ ਬੜੀ ਸੀ ਠਾਠ ਬਾਠ ਨਾਲ ਆਈ, ਹਵਾ ਦੇਣ ਲਈ ਉਸ ਰਾਜੇ ਨੂੰ ਪੱਤਿਆਂ ਛਹਿਬਰ ਲਾਈ। ਅੱਗੇ ਪਿੱਛੇ ਵਜ਼ੀਰ ਮੰਤਰੀ ਅਤੇ ਸੀ ਕਈ ਸਿਪਾਹੀ, ਵਿੱਚ ਵਿਚਾਲੇ ਰਾਜਾ ਜੀ ਦਾ ਸੋਹਣਾ ਰਥ ਸੀ ਸ਼ਾਹੀ। ਰਾਹ ਵਿੱਚ ਅੰਨਾ ਬਾਬਾ ਵੇਖ ਕੇ ਗਏ ਸਿਪਾਹੀ ਦੌੜੇ, ਕੋਲ ਜਿਨ੍ਹਾਂ ਦੇ ਬਰਛੇ ਨੇਜੇ ਅਤੇ ਖੰਡੇ ਸੀ ਚੌੜੇ। ਉਹਨਾਂ ਕਿਹਾ ਕਿ ਸੁਣ ਲੈ ਬਾਬਾ, ਰਾਜਾ ਜੀ ਨੇ ਆਏ, ਜੇ ਤੂੰ ਰਥ ਦੇ ਹੇਠ ਆ ਗਿਆ ਤੈਨੂੰ ਮਾਰ ਮੁਕਾਏ। ਬਾਬਾ ਜੀ ਨੇ ਕਿਹਾ, ਮੈਂ ਕਿਵੇਂ ਰਾਹ ਚੋਂ ਹੋ ਜਾਂ ਪਾਸੇ, ਅੰਨਾ ਲੰਗੜਾ ਕੋਹੜੀ ਹਾਂ ਮੈਂ, ਰੱਬ ਨੇ ਇੱਥੇ ਨਿਵਾਸੇ। ਰੌਲਾ ਸੁਣ ਕੇ ਇੱਕ ਵਜ਼ੀਰ ਨਿਕਲ ਰਥੋਂ ਸੀ ਆਇਆ, ਹੋ ਜਾ ਪਾਸੇ ਨਹੀਂ ਬੁੱਢੜਿਆ, ਤੈਨੂੰ ਮਾਰ ਮੁਕਾਇਆ। ਬਾਬੇ ਕਿਹਾ ਕਿ ਕੌਣ ਹੈ ਤੂੰ ਜੋ ਐਨਾ ਮੰਦਾ ਬੋਲੇ? ਬਾਬੇ ਕਿਹਾ ਕਿ ਕੌਣ ਹੈ ਤੂੰ ਜੋ ਐਨਾ ਮੰਦਾ ਬੋਲੇ? ਫਿਰ ਉਹ ਬਾਬਾ ਉਸ ਵਜ਼ੀਰ ਨੂੰ ਆਪਣੇ ਬੇਟੇ ਦੇ ਨਾਲ ਤੋਲੇ। ਮੇਰੇ ਪੁੱਤਰ ਦੀ ਉਮਰ ਦਾ ਲੱਗੇ ਤੂੰ ਤਾਂ ਬੋਲਣ ਤਾਈਂ, ਮੇਰਾ ਹੀ ਪੁੱਤ ਲੱਗਦਾ, ਮੇਰਾ ਮਨ ਕਹਿੰਦਾ ਏ ਸਾਈਂ। ਇਹ ਸੁਣ ਕੇ ਵਜ਼ੀਰ ਦਾ ਮਨ ਸੀ ਗੁੱਸੇ ਦੇ ਨਾਲ ਭਰਿਆ। ਪੁੱਤਰ ਕਹਿੰਦੇ ਤਾਈਂ ਬੁੱਢੜਿਆ, ਤੂੰ ਬਿਲਕੁਲ ਨਾ ਡਰਿਆ। ਤੂੰ ਏ ਗਰੀਬ ਤੇ ਅੰਨਾ ਕੋਹੜੀ, ਮੈਂ ਹਾਂ ਇੱਕ ਵਜ਼ੀਰ, ਤੇਰਾ ਮੇਰਾ ਕੀ ਮੇਲ, ਤੂੰ ਵੇਖਣ ਨੂੰ ਲੱਗੇ ਫਕੀਰ। ਬਹੁਤ ਰੌਲਾ ਰੱਪਾ ਸੁਣ ਕੇ ਰਾਜਾ ਭੱਜਾ ਆਇਆ, ਵੇਖ ਕੇ ਉਸਨੇ ਉਸ ਬੁੱਢੜੇ ਨੂੰ ਭੱਜ ਕੇ ਜੱਫਾ ਪਾਇਆ।
ਕਹਿੰਦੇ ਸਿਪਾਹੀ ਵਜ਼ੀਰ ਹੈਰਾਨ ਰਹਿ ਗਏ, ਉਹਨਾਂ ਗੱਲ ਨੂੰ ਸਮਝ ਨਾ ਪਾਇਆ। ਰਾਜਾ ਅਤੇ ਗਰੀਬ ਦਾ ਪਿਆਰ, ਇਹ ਕੈਸੀ ਪਲਟੀ ਕਾਇਆ। ਰਾਜੇ ਕਿਹਾ, ਇਹ ਵਜ਼ੀਰ ਚਾਚਾ ਨੇ ਜੋ ਮਾਰੇ ਗਏ ਸੀ ਸਮਝੇ, ਰਾਜੇ ਦੇ ਯੁਵਰਾਜ ਹੁੰਦਿਆਂ ਪਿਆਰ ਬਹੁਤ ਸੀ ਕਰਦੇ। ਸੁਣ ਲੈ ਵਜ਼ੀਰਾ ਕੰਨ ਖੋਲ੍ਹ ਕੇ, ਇਹ ਹੈ ਤੇਰਾ ਬਾਪ, ਰਹਿਮ ਮੰਨ ਤੂੰ ਉਸ ਖੁਦਾ ਦਾ, ਨਾ ਇਹਨੇ ਦਿੱਤਾ ਸਰਾਪ। ਬਹੁਤ ਛੋਟਾ ਸੈਂ ਤੂੰ ਵਜ਼ੀਰਾ, ਜਦੋਂ ਇਹ ਮੰਨਿਆ ਗਿਆ ਸੀ ਮੋਇਆ। ਐਨੀ ਗੱਲ ਸੁਣ ਵਜ਼ੀਰ ਬਹੁਤ ਹੀ ਸ਼ਰਮਸਾਰ ਸੀ ਹੋਇਆ। ਉਸ ਨੇ ਚੁੱਕ ਕੇ ਆਪਣੇ ਬਾਪ ਨੂੰ ਰਥ ਦੇ ਵਿੱਚ ਬਿਠਾਇਆ। ਰੋਵੇ ਤਰਲੇ ਪਾਵੇ ਉਹ, ਬਾਪੂ ਤੈਨੂੰ ਬਹੁਤ ਸਤਾਇਆ। ਇਹ ਦ੍ਰਿਸ਼ ਵੇਖ ਕੇ ਸਾਰੇ ਰਹਿ ਗਏ ਹੱਕੇ ਬੱਕੇ। ਬਿਰਧ ਨੂੰ ਮਹਿਲ ਲਿਜਾਣ ਲਈ ਫਿਰ ਤੋਰ ਲਏ ਰਥ ਤੇ ਯੱਕੇ। ਇਕਬਾਲ ਕਦੇ ਵੀ ਕਿਸੇ ਨਾਲ ਵੀ ਕਰੀਏ ਨਾ ਤਕਰਾਰ, ਪਦਵੀ ਭਾਵੇਂ ਕਿੱਡੀ ਹੋਵੇ, ਨਾ ਕਰੀਏ ਹੰਕਾਰ, ਨਾ ਕਰੀਏ ਹੰਕਾਰ। ਸੋ ਦੋਸਤੋ, ਬਹੁਤ ਹੀ ਦਿਲਚਸਪ ਕਹਾਣੀ ਜਿਹੜੀ ਹੈ ਉਹ ਇਕਬਾਲ ਸਿੰਘ ਝੇਰਿਆਂਵਾਲੀ ਨੇ ਲਿਖ ਕੇ ਭੇਜੀ ਹੈ। ਸੋ ਇਸ ਕਹਾਣੀ ਦੇ ਵਿੱਚ ਸਾਨੂੰ ਸਮਝਣ ਦੀ ਲੋੜ ਹੈ ਕਿ ਕਈ ਵਾਰ ਹਕੀਕਤ ਦੇ ਵਿੱਚ ਸਾਡੇ ਨਾਲ ਅੱਜ ਵੀ ਇਦਾਂ ਹੁੰਦਾ ਹੈ। ਸੋ ਦੋਸਤੋ, ਇਹ ਕੋਈ ਪੁਰਾਣੀ ਕਹਾਣੀ ਹੀ ਨਹੀਂ, ਬਲਕਿ ਅੱਜ ਵੀ ਇਹ ਸਭ ਕੁਝ ਦੁਨੀਆ ਤੇ ਹੋ ਰਿਹਾ ਹੈ। ਬਹੁਤ ਐਸੇ ਲੋਕ ਦੇਖੇ ਹੈ ਕਿ ਜਦੋਂ ਬਿਰਧ ਆਸ਼ਰਮ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਸਾਂਭਣ ਵਾਲੇ, ਉਹਨਾਂ ਦਾ ਸੰਸਕਾਰ ਕਰਨ ਵਾਲੇ ਜਾਂ ਉਹਨਾਂ ਦੀ ਅੰਤਮ ਅਰਦਾਸ ਤੇ ਸ਼ਾਮਲ ਹੋਣ ਵਾਲੇ ਮਹਿੰਗੀਆਂ ਗੱਡੀਆਂ ਵਿੱਚ ਆਉਂਦੇ ਵੇਖੇ ਨੇ। ਇੱਥੋਂ ਸਾਬਤ ਇਹੀ ਹੁੰਦਾ ਕਿ ਉਹ ਸਭ ਕੁਝ ਸਾਂਭ ਸਕਦੇ ਨੇ, ਪਰ ਆਪਣੇ ਬੁੱਢੇ ਮਾਂ ਪਿਓ ਨੂੰ ਸਾਂਭ ਨਹੀਂ ਸਕਦੇ। ਪਰ ਸਮਾਂ ਬਹੁਤ ਬਲਵਾਨ ਹੈ, ਕੁਦਰਤ ਬਹੁਤ ਬਲਵਾਨ ਹੈ, ਸਾਨੂੰ ਸਾਰੇ ਨਤੀਜੇ ਇੱਥੇ ਹੀ ਦੇਖਣ ਨੂੰ ਮਿਲ ਜਾਂਦੇ ਨੇ। ਇਸ ਕਰਕੇ ਆਓ ਅਸੀਂ ਕਦੇ ਵੀ ਕਿਸੇ ਦਾ ਕਰਿਆ ਹੋਇਆ ਨਾ ਭੁੱਲੀਏ। ਜਿਹੜੇ ਮਾਂ-ਬਾਪ ਨੇ ਸਾਨੂੰ ਅੱਗੇ ਪਹੁੰਚਾਇਆ ਹੈ, ਜਿਹੜੇ ਮਾਂ-ਬਾਪ ਦੀ ਬਦੌਲਤ ਅਸੀਂ ਕਿਸੇ ਪਦਵੀ ਤੇ ਪਹੁੰਚੇ ਹਾਂ, ਸਾਨੂੰ ਹਮੇਸ਼ਾ ਹੀ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਉਹਨਾਂ ਲੋਕਾਂ ਦੀ ਵੀ ਰਿਸਪੈਕਟ ਕਰਨੀ ਚਾਹੀਦੀ ਹੈ ਜਿਨ੍ਹਾਂ ਦੇ ਬਦੌਲਤ ਅਸੀਂ ਉੱਚ ਪਦਵੀਆਂ ਪ੍ਰਾਪਤ ਕੀਤੀਆਂ ਨੇ। ਸੋ ਜਲਦੀ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।